Punjab ਦੇ ਪੁਲਿਸ ਸਟੇਸ਼ਨ ਵਿੱਚ ਲਗਾਤਾਰ ਧਮਾਕੇ ਹੋ ਰਹੇ, ਜਿਹਦੇ ਚੱਲਦੇ ਅੱਜ Gurdaspur ਜ਼ਿਲ੍ਹੇ ਦੇ ਕਲਾਨੌਰ ਪੁਲਿਸ ਸਟੇਸ਼ਨ ਆਉਂਦੀ ਬਖਸ਼ੀਵਾਲ ਪੁਲਿਸ ਚੌਂਕੀ ਹੈ, ਜਿਹੜੀ ਕਿ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਵੀ ਇਹ ਬੰਦ ਪਈ ਸੀ। ਇਹਦੇ ਵਿੱਚ ਵੀ ਜਿਹੜੇ ਇੱਥੇ ਬਾਹਰ ਇੱਕ ਛੋਟਾ ਹਾਥੀ ਖੜਾ ਸੀਗਾ, ਇਹ ਛੋਟੇ ਹਾਥੀ ਵਿੱਚ ਇੱਕ ਅੱਜ ਰਾਤ ਜਿਹੜਾ ਅੱਠ ਵਜੇ ਧਮਾਕਾ ਹੋਇਆ। ਧਮਾਕੇ ਦੀ ਜਿਹੜੀ ਆਵਾਜ਼ ਇੰਨੀ ਜ਼ੋਰਦਾਰ ਸੀ ਵੀ ਆਸ-ਪਾਸ ਜਿਹੜੇ ਲੋਕ ਆ ਉਹ ਡਰ ਗਏ। ਤੁਸੀਂ ਦੇਖਦੇ ਇੱਥੇ ਫੋਰੈਂਸਿਕ ਟੀਮ ਇੱਥੇ ਆਈ ਹੋਈ ਆ ਔਰ ਪੂਰੀ ਜਾਂਚ ਕਰ ਰਹੀ ਹੈ। ਪੁਲਿਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਫੋਰੈਂਸਿਕ ਮਾਹਿਰ ਜਿਹੜੇ ਅਧਿਕਾਰੀ ਉਹ ਵੀ ਪਹੁੰਚੇ ਨੇ, ਪੁਲਿਸ ਦੇ ਅਧਿਕਾਰੀ ਡੀਐਸਪੀ ਸਾਹਿਬ ਔਰ ਜਿਹੜੇ ਹੋਰ ਵੱਖ-ਵੱਖ ਏਜੰਸੀਆਂ ਦੇ ਅਧਿਕਾਰੀ ਵੀ ਇੱਥੇ ਮੌਕੇ ਤੇ ਪਹੁੰਚੇ ਨੇ ਔਰ ਉਹ ਉੱਥੇ ਆ ਕੇ ਮੌਕਾ ਦੇਖ ਰਹੇ ਨੇ। ਮੌਕਾ ਦੇਖਣ ਤੋਂ ਬਾਅਦ ਉਹ ਜਾਂਚ ਕਰ ਰਹੇ। ਉਹਨਾਂ ਦਾ ਕਹਿਣਾ ਅਧਿਕਾਰੀਆਂ ਦਾ ਕਿ ਆਫ the record ਵੀ ਜਿਹੜਾ ਪੁਲਿਸ ਦਾ ਜਿਹੜਾ ਇੱਥੇ ਰਿਕਾਰਡ ਸੀ ਜਿੱਥੇ ਧਮਾਕਾ ਹੋਇਆ ਜੇ ਛੋਟੇ ਹਾਥੀ ਵਿੱਚ, ਉਹਨੂੰ ਕਬਜ਼ੇ 'ਚ ਲੈ ਲਿਆ ਗਿਆ ਔਰ ਕਬਜ਼ੇ ਤੇ ਲੈਣ ਬਾਅਦ ਉੱਥੇ ਜਾਂਚ ਕੀਤੀ ਜਾ ਰਹੀ ਹੈ ਔਰ ਫੋਰੈਂਸਿਕ ਜਿਹੜੀ ਮਾਹਿਰ ਟੀਮ ਆ ਉਹ ਵੀ ਇਸ ਜਗ੍ਹਾ ਦਾ ਜਾਇਜ਼ਾ ਲੈ ਰਹੀ ਹੈ। ਲੇਕਿਨ ਜੋ ਪੁਲਿਸ ਅਧਿਕਾਰੀਆਂ ਦਾ ਕਹਿਣਾ ਵੀ ਜਿਹੜੀ ਪੁਲਿਸ ਜਿਹੜੀ ਪੁਲਿਸ ਚੌਂਕੀ ਸੀ ਬਖਸ਼ੀਵਾਲ, ਜਿਹੜੀ ਕਿ ਇਹ ਪਿਛਲੇ ਥੋੜ੍ਹੇ ਦਿਨਾਂ ਤੋਂ ਜਦੋਂ ਦਾ ਪੰਜਾਬ 'ਚ ਧਮਾਕਿਆਂ ਦਾ ਰੌਲਾ ਪਿਆ ਬੰਦ ਕਰਤੀ ਗਈ ਸੀ। ਉਸ ਤੋਂ ਬਾਅਦ ਜਿਹੜੇ ਇੱਥੇ ਕਰਮਚਾਰੀ ਇੱਥੇ ਕੋਈ ਮੌਜੂਦ ਨਹੀਂ ਹੁੰਦਾ, ਲੇਕਿਨ ਫਿਰ ਵੀ ਇਹਦੇ ਬਾਹਰ ਇੱਕ ਛੋਟਾ ਹਾਥੀ ਖੜਾ ਸੀ ਜਿਹਦੇ ਵਿੱਚ ਇਹ ਧਮਾਕਾ ਹੋਇਆ। ਤੁਸੀਂ ਦੇਖ ਸਕਦੇ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਉਹ ਜਗ੍ਹਾ ਜਿਸ ਜਗ੍ਹਾ ਤੇ ਧਮਾਕਾ ਹੋਇਆ, ਇਹ ਉਹ ਜਗ੍ਹਾ ਆ ਜਿੱਥੇ ਤੁਸੀਂ ਦੇਖ ਸਕਦੇ ਹੋ ਇੱਥੇ ਇਹ ਜਿਹੜੀ ਇਹ ਜਿਹੜੀ ਸਵਾਹ ਵਗੈਰਾ ਇੱਥੇ ਖਿੱਲਰੀ ਹੋਈ ਆ ਜਿੱਥੇ ਇਹ ਧਮਾਕਾ ਹੋਇਆ ਸੀ। ਔਰ ਇਸ ਜਗ੍ਹਾ ਤੇ ਇਹ ਧਮਾਕਾ ਹੋਇਆ, ਜਿੱਥੇ ਇਸ ਧਮਾਕਾ ਹੋਣ ਤੋਂ ਬਾਅਦ ਜਿਹੜਾ ਛੋਟਾ ਹਾਥੀ ਪੁਲਿਸ ਨੇ ਕਬਜ਼ੇ 'ਚ ਲੈ ਲਿਆ ਔਰ ਕਬਜ਼ੇ 'ਚ ਲੈਣ ਤੋਂ ਬਾਅਦ ਪੁਲਿਸ ਅਗਲੀ ਜਾਂਚ ਕਰ ਰਹੀ ਆ। ਔਰ ਤੁਸੀਂ ਦੱਸਦੇ ਵੀ ਇਹੀ ਬਖਸ਼ੀਵਾਲ ਪੁਲਿਸ ਸਟੇਸ਼ਨ ਕਲਾਨੌਰ ਅਧੀਨ ਪੈਂਦੀ ਪੈਂਦੀ ਬਖਸ਼ੀਵਾਲ ਚੌਂਕੀ ਆ, ਜਿਹਦੀ ਜ਼ਿੰਮੇਵਾਰੀ ਇੱਕ ਜਿਹੜਾ ਜਸਵਿੰਦਰ ਸਿੰਘ ਉਰਫ ਬਾਗੀ ਮੰਨੂ ਕਰਕੇ ਗੈਂਗਸਟਰ ਜਿਹਨੇ ਜ਼ਿੰਮੇਵਾਰੀ ਲਈ ਆ, ਉਹਨੇ ਕਿਹਾ ਵੀ ਧਮਾਕਾ ਮੈਂ ਕੀਤਾ, ਉਹਦੀ ਉਹਨੇ ਜ਼ਿੰਮੇਵਾਰੀ ਲੈ ਲਈ ਆ। ਔਰ ਪੁਲਿਸ ਅਧਿਕਾਰੀ ਵੀ ਆਫ the record ਮੰਗ ਰਹੇ ਮੰਨ ਰਹੇ ਨੇ ਵੀ ਇਹ ਜ਼ਿੰਮੇਵਾਰੀ ਉਹਨੇ ਲਈ ਆ, ਲੇਕਿਨ ਫਿਲਹਾਲ ਪੁਲਿਸ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ। Punjab Tak ਲਈ ਬਖਸ਼ੀਵਾਲ ਤੋਂ ਬਿਸ਼ੰਬਰ ਬਿੱਟੂ। Punjab ਦੇ ਪੁਲਿਸ ਸਟੇਸ਼ਨ ਵਿੱਚ ਲਗਾਤਾਰ ਧਮਾਕੇ ਹੋ ਰਹੇ, ਜਿਹਦੇ ਚੱਲਦੇ ਅੱਜ Gurdaspur ਜ਼ਿਲ੍ਹੇ ਦੇ ਕਲਾਨੌਰ ਪੁਲਿਸ ਸਟੇਸ਼ਨ ਆਉਂਦੀ ਬਖਸ਼ੀਵਾਲ ਪੁਲਿਸ ਚੌਂਕੀ ਹੈ, ਜਿਹੜੀ ਕਿ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਵੀ ਇਹ ਬੰਦ ਪਈ ਸੀ। ਇਹਦੇ ਵਿੱਚ ਵੀ ਜਿਹੜੇ ਇੱਥੇ ਬਾਹਰ ਇੱਕ ਛੋਟਾ ਹਾਥੀ ਖੜਾ ਸੀਗਾ, ਇਹ ਛੋਟੇ ਹਾਥੀ ਵਿੱਚ ਇੱਕ ਅੱਜ ਰਾਤ ਜਿਹੜਾ ਅੱਠ ਵਜੇ ਧਮਾਕਾ ਹੋਇਆ। ਧਮਾਕੇ ਦੀ ਜਿਹੜੀ ਆਵਾਜ਼ ਇੰਨੀ ਜ਼ੋਰਦਾਰ ਸੀ ਵੀ ਆਸ-ਪਾਸ ਜਿਹੜੇ ਲੋਕ ਆ ਉਹ ਡਰ ਗਏ। ਤੁਸੀਂ ਦੇਖਦੇ ਇੱਥੇ ਫੋਰੈਂਸਿਕ ਟੀਮ ਇੱਥੇ ਆਈ ਹੋਈ ਆ ਔਰ ਪੂਰੀ ਜਾਂਚ ਕਰ ਰਹੀ ਹੈ। ਪੁਲਿਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਫੋਰੈਂਸਿਕ ਮਾਹਿਰ ਜਿਹੜੇ ਅਧਿਕਾਰੀ ਉਹ ਵੀ ਪਹੁੰਚੇ ਨੇ, ਪੁਲਿਸ ਦੇ ਅਧਿਕਾਰੀ ਡੀਐਸਪੀ ਸਾਹਿਬ ਔਰ ਜਿਹੜੇ ਹੋਰ ਵੱਖ-ਵੱਖ ਏਜੰਸੀਆਂ ਦੇ ਅਧਿਕਾਰੀ ਵੀ ਇੱਥੇ ਮੌਕੇ ਤੇ ਪਹੁੰਚੇ ਨੇ ਔਰ ਉਹ ਉੱਥੇ ਆ ਕੇ ਮੌਕਾ ਦੇਖ ਰਹੇ ਨੇ। ਮੌਕਾ ਦੇਖਣ ਤੋਂ ਬਾਅਦ ਉਹ ਜਾਂਚ ਕਰ ਰਹੇ। ਉਹਨਾਂ ਦਾ ਕਹਿਣਾ ਅਧਿਕਾਰੀਆਂ ਦਾ ਕਿ ਆਫ the record ਵੀ ਜਿਹੜਾ ਪੁਲਿਸ ਦਾ ਜਿਹੜਾ ਇੱਥੇ ਰਿਕਾਰਡ ਸੀ ਜਿੱਥੇ ਧਮਾਕਾ ਹੋਇਆ ਜੇ ਛੋਟੇ ਹਾਥੀ ਵਿੱਚ, ਉਹਨੂੰ ਕਬਜ਼ੇ 'ਚ ਲੈ ਲਿਆ ਗਿਆ ਔਰ ਕਬਜ਼ੇ ਤੇ ਲੈਣ ਬਾਅਦ ਉੱਥੇ ਜਾਂਚ ਕੀਤੀ ਜਾ ਰਹੀ ਹੈ ਔਰ ਫੋਰੈਂਸਿਕ ਜਿਹੜੀ ਮਾਹਿਰ ਟੀਮ ਆ ਉਹ ਵੀ ਇਸ ਜਗ੍ਹਾ ਦਾ ਜਾਇਜ਼ਾ ਲੈ ਰਹੀ ਹੈ। ਲੇਕਿਨ ਜੋ ਪੁਲਿਸ ਅਧਿਕਾਰੀਆਂ ਦਾ ਕਹਿਣਾ ਵੀ ਜਿਹੜੀ ਪੁਲਿਸ ਜਿਹੜੀ ਪੁਲਿਸ ਚੌਂਕੀ ਸੀ ਬਖਸ਼ੀਵਾਲ, ਜਿਹੜੀ ਕਿ ਇਹ ਪਿਛਲੇ ਥੋੜ੍ਹੇ ਦਿਨਾਂ ਤੋਂ ਜਦੋਂ ਦਾ ਪੰਜਾਬ 'ਚ ਧਮਾਕਿਆਂ ਦਾ ਰੌਲਾ ਪਿਆ ਬੰਦ ਕਰਤੀ ਗਈ ਸੀ। ਉਸ ਤੋਂ ਬਾਅਦ ਜਿਹੜੇ ਇੱਥੇ ਕਰਮਚਾਰੀ ਇੱਥੇ ਕੋਈ ਮੌਜੂਦ ਨਹੀਂ ਹੁੰਦਾ, ਲੇਕਿਨ ਫਿਰ ਵੀ ਇਹਦੇ ਬਾਹਰ ਇੱਕ ਛੋਟਾ ਹਾਥੀ ਖੜਾ ਸੀ ਜਿਹਦੇ ਵਿੱਚ ਇਹ ਧਮਾਕਾ ਹੋਇਆ। ਤੁਸੀਂ ਦੇਖ ਸਕਦੇ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਉਹ ਜਗ੍ਹਾ ਜਿਸ ਜਗ੍ਹਾ ਤੇ ਧਮਾਕਾ ਹੋਇਆ, ਇਹ ਉਹ ਜਗ੍ਹਾ ਆ ਜਿੱਥੇ ਤੁਸੀਂ ਦੇਖ ਸਕਦੇ ਹੋ ਇੱਥੇ ਇਹ ਜਿਹੜੀ ਇਹ ਜਿਹੜੀ ਸਵਾਹ ਵਗੈਰਾ ਇੱਥੇ ਖਿੱਲਰੀ ਹੋਈ ਆ ਜਿੱਥੇ ਇਹ ਧਮਾਕਾ ਹੋਇਆ ਸੀ। ਔਰ ਇਸ ਜਗ੍ਹਾ ਤੇ ਇਹ ਧਮਾਕਾ ਹੋਇਆ, ਜਿੱਥੇ ਇਸ ਧਮਾਕਾ ਹੋਣ ਤੋਂ ਬਾਅਦ ਜਿਹੜਾ ਛੋਟਾ ਹਾਥੀ ਪੁਲਿਸ ਨੇ ਕਬਜ਼ੇ 'ਚ ਲੈ ਲਿਆ ਔਰ ਕਬਜ਼ੇ 'ਚ ਲੈਣ ਤੋਂ ਬਾਅਦ ਪੁਲਿਸ ਅਗਲੀ ਜਾਂਚ ਕਰ ਰਹੀ ਆ। ਔਰ ਤੁਸੀਂ ਦੱਸਦੇ ਵੀ ਇਹੀ ਬਖਸ਼ੀਵਾਲ ਪੁਲਿਸ ਸਟੇਸ਼ਨ ਕਲਾਨੌਰ ਅਧੀਨ ਬੰਦੀ ਪੈਂਦੀ ਬਖਸ਼ੀਵਾਲ ਚੌਂਕੀ ਆ, ਜਿਹਦੀ ਜ਼ਿੰਮੇਵਾਰੀ ਇੱਕ ਜਿਹੜਾ ਜਸਵਿੰਦਰ ਸਿੰਘ ਉਰਫ ਬਾਗੀ ਮੰਨੂ ਕਰਕੇ ਗੈਂਗਸਟਰ ਜਿਹਨੇ ਜ਼ਿੰਮੇਵਾਰੀ ਲਈ ਆ, ਉਹਨੇ ਕਿਹਾ ਵੀ ਧਮਾਕਾ ਮੈਂ ਕੀਤਾ, ਉਹਦੀ ਉਹਨੇ ਜ਼ਿੰਮੇਵਾਰੀ ਲੈ ਲਈ ਆ ਔਰ ਪੁਲਿਸ ਅਧਿਕਾਰੀ ਵੀ ਆਫ ਅਧਿਕਾਰੀ ਮੰਗ ਰਹੇ ਮੰਨ ਰਹੇ ਨੇ ਵੀ ਇਹ ਜ਼ਿੰਮੇਵਾਰੀ ਉਹਨੇ ਲਈ ਆ, ਲੇਕਿਨ ਫਿਲਹਾਲ ਪੁਲਿਸ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ। Punjab Tak ਲਈ ਬਖਸ਼ੀਵਾਲ ਤੋਂ ਬਿਸ਼ੰਬਰ ਬਿੱਟੂ।